ਘੋੜਾ ਦਿਖਾਉਣ ਲੱਗਿਆ ਮਿੱਤਰੋ ਤੁਹਾਨੂੰ ਮੈਂ, ਰਾਜ ਗੁਲਜਾਰ। ਬਰੀਡਿੰਗ ਵਾਸਤੇ ਤੁਸੀਂ ਘੋੜਾ ਲੱਭ ਰਹੇ ਹੋ ਨਾ, ਜੇ ਕੋਈ ਚੰਗੇ ਬੱਚੇ ਪੈਦਾ ਕਰਨ ਲਈ ਘੋੜਾ ਲੱਭ ਰਹੇ ਹੋ ਵੀ ਆਪਣੇ ਘਰ 'ਚ ਚੰਗਾ ਬੱਚਾ ਪੈਦਾ ਹੋਵੇ, ਚੈਂਪੀਅਨ ਘੋੜੇ ਦਾ ਕੋਈ ਚੰਗਾ ਬੱਚਾ ਲੈਣਾ ਚਾਹੁੰਦੇ ਹੋ, ਆਹ ਆਪਾਂ ਤੁਹਾਡੇ ਸਾਹਮਣੇ ਘੋੜਾ ਰੂਬਰੂ ਕਰ ਰਹੇ ਹਾਂ ਤੁਹਾਡੇ, ਰਾਜ ਗੁਲਜਾਰ ਘੋੜਾ। ਦੋਸਤੋ, ਚੈਂਪੀਅਨ ਘੋੜਾ ਇਹ, ਤੁਹਾਨੂੰ ਦੱਸ ਹੀ ਚੁੱਕਿਆ, ਸਾਰੰਗ ਖੇੜਾ ਤੇ ਭੋਗੀਵਾਲ ਸ਼ੋਅ ਦਾ ਚੈਂਪੀਅਨ ਘੋੜਾ ਇਹ। ਤੇ ਇਹਦੀ ਆਪਾਂ ਡਿਟੇਲ ਆ ਤੁਹਾਨੂੰ ਦੱਸਾਂਗੇ। ਬਰੀਡਿੰਗ ਲਈ ਇਹ ਚੱਲ ਰਿਹਾ ਤੇ ਬੱਚੇ ਇਹਦੇ ਬਹੁਤ ਚੰਗੇ ਬੱਚੇ ਆ ਚੁੱਕੇ ਨੇ ਘੋੜੇ ਦੇ। ਤੇ ਚੰਬੀਆਂ ਤੇ ਵੀ, ਨੁਕਰੀਆਂ ਤੇ ਤਾਂ ਨੁਕਰੇ ਆਉਣੀ ਆ, ਚੰਬੀਆਂ ਤੇ ਵੀ ਬਹੁਤ ਸੋਹਣੇ ਕੱਟ ਕੰਡੀਸ਼ਨਾਂ ਦੇ, ਬਾਡੀ ਬੂਡੀ ਦੇ ਮਜ਼ਬੂਤ, ਬਹੁਤ ਸੋਹਣੇ ਬੱਚੇ ਪੈਦਾ ਕਰ ਰਿਹਾ ਘੋੜਾ ਇਹ। ਤੇ ਘੋੜੇ ਦੀ ਆਪ ਵੀ ਬਿੱਡ ਬਾਡੀ ਬਹੁਤ ਵੱਡੀ ਆ, ਚੰਗਾ ਘੋੜਾ ਦੋਸਤੋ, ਬਰੀਡਿੰਗ ਲਈ ਬਹੁਤ ਸੋਹਣਾ ਘੋੜਾ ਗਾ। ਕਿਸੇ ਨੇ ਬਰੀਡਿੰਗ ਲੈਣੀ ਆ ਤਾਂ ਤੁਸੀਂ ਸਾਰੀ ਡਿਟੇਲ ਸੁਣ ਲਿਓ ਵੀ ਕਿੱਥੇ ਖੜਾ। ਵੀਡੀਓ ਮਿੱਤਰੋ ਸ਼ੇਅਰ ਕਰ ਦਿਓ ਦੱਬ ਕੇ, ਤਾਂ ਜੋ ਕਿਸੇ ਕੋਲੇ ਵੀਡੀਓ ਪਹੁੰਚ ਸਕੇ। ਕਿਸੇ ਨੇ ਆਪਣੇ ਚੰਬੀ ਘੋੜੀ ਦੇ ਨੁਕਰਾ ਬੱਚਾ ਲੈਣਾ ਹੋਵੇ, ਚੰਗੀ ਬਰੀਡ ਕਰਾਉਣੀ ਹੋਵੇ ਆਪਣੇ ਘਰ ਦੇ ਵਿੱਚ, ਤਾਂ ਵੀਡੀਓ ਉਸ ਤੱਕ ਪਹੁੰਚ ਜੇ। ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਫੇਸਬੁੱਕ ਪੇਜ ਨੂੰ ਫੋਲੋ ਕਰ ਲਿਓ ਮਿੱਤਰੋ, ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਜੋ ਨਵੇਂ ਮਿੱਤਰ ਪਿਆਰਿਆਂ ਤੱਕ ਵੀਡੀਓ ਪਹੁੰਚ ਸਕੇ, ਤਾਂ ਜੋ ਆਪਣੇ ਘਰੇ ਇੱਕ ਚੰਗਾ ਬੱਚਾ ਪੈਦਾ ਕਰ ਸਕੇ। ਦੋਸਤੋ, ਇਸ ਘੋੜੇ ਦੀ ਆਪਾਂ ਡਿਟੇਲ ਆ ਤੁਹਾਨੂੰ ਸਾਰੀ ਸਾਂਝੀ ਕਰਾਂਗੇ। ਤੇ ਭੋਗੀਵਾਲ ਸ਼ੋਅ ਦੀ ਆ ਤੁਸੀਂ ਕਲਿੱਪਾਂ ਦੇਖ ਰਹੇ ਹੋ, ਉੱਥੇ ਇਹ ਚੈਂਪੀਅਨ ਬਣਿਆ ਘੋੜਾ, ਜਿਹੜਾ ਬਾਬਾ ਖੇੜੀ ਵਾਲਿਆਂ ਨੇ ਕਰਵਾਇਆ ਸੀਗਾ ਗੁਰਵਿੰਦਰ ਨੇ, ਤੇ ਸਾਰੰਗ ਖੇੜੇ ਦਾ ਇਹ ਚੈਂਪੀਅਨ ਆ ਦੋਸਤੋ ਘੋੜਾ। ਤੇ ਇਸ ਘੋੜੇ ਦੀ ਹਾਈਟ ਆ ਦੋਸਤੋ 68 ਇੰਚ ਤੇ ਸੁਨੱਖਾ ਬਹੁਤ ਆ, ਤੇ ਹਾਈਟ ਪੱਖੋਂ ਵੀ ਤੇ ਬਾਡੀ ਪੱਖੋਂ ਵੀ ਬਹੁਤ ਮਜ਼ਬੂਤ ਘੋੜਾ ਦੋਸਤੋ। ਬੱਚੇ ਜਿੰਨੇ ਵੀ ਇਹਦੇ ਬੱਚੇ ਆਏ ਨੇ, ਬਾਈਆਂ ਕੋਲੇ ਫੋਟੋਆਂ ਵੀਡੀਓ ਹੈਗੀਆਂ ਨੇ, ਤੁਸੀਂ ਮੰਗਵਾ ਵੀ ਸਕਦੇ ਹੋ ਪਹਿਲਾਂ ਫੋਨ ਤੇ। ਤੇ ਬਹੁਤ ਚੰਗੇ ਰਿਜ਼ਲਟ ਆਏ ਨੇ ਇਸ ਘੋੜੇ ਦੇ ਦੋਸਤੋ। ਇਹ ਗੁਲਜਾਰ ਘੋੜੇ ਦਾ ਪੜੋਤਾ ਆ ਗਿਆ, ਬਾਦਲ ਟਿੱਬੀ ਵਾਲਾ ਜਿਹੜਾ ਬਾਦਲ ਘੋੜਾ, ਉਸ ਘੋੜੇ ਦਾ ਇਹ ਬੱਚਾ ਦੋਸਤੋ। ਇਹਦੀ ਹਾਈਟ 68 ਇੰਚ ਆ ਤੇ ਭੌਰੀਆਂ ਦਾ ਸਾਫ਼ ਆ। ਬੱਚੇ ਜਿਹੜੇ ਭੌਰੀਆਂ ਦੇ ਜਮਾਂ ਐਨ ਸਾਫ਼ ਆ ਰਹੇ ਨੇ ਦੋਸਤੋ। ਬਾਈਆਂ ਨੇ ਫੀਸ ਇਹਦੀ ਰੱਖੀ ਹੋਈ ਆ 31,000 ਰੁਪਈਆ। ਬਾਈ ਕਹਿੰਦੇ ਆਪਾਂ ਮਾਣ ਤਾਣ ਜ਼ਰੂਰ ਕਰਦੇ ਹਾਂ, ਜੇ ਕੋਈ ਦੂਰੋਂ ਨੇੜੇ ਆਉਂਦਾ ਫੀਸ 'ਚ ਤਾਂ ਆਪਾਂ ਜ਼ਰੂਰ ਉਹਨਾਂ ਦਾ ਮਾਣ ਤਾਣ ਜ਼ਰੂਰ ਕਰਾਂਗੇ। ਤੇ ਦੋਸਤੋ, ਇਹ ਘੋੜਾ ਸਟੱਡ ਸਰਵਿਸ ਲਈ ਓਪਨ ਆ। ਜੇ ਕੋਈ ਮਿੱਤਰ ਪਿਆਰਾ ਆਪਣੇ ਘਰੇ ਚੰਗੀ ਬਰੀਡ ਪੈਦਾ ਕਰਨਾ ਚਾਹੁੰਦਾ ਤਾਂ ਤੁਸੀਂ ਗੱਲਬਾਤ ਕਰ ਸਕਦੇ ਹੋ।
ਇਹਦੀ ਮਾਂ ਦੋਸਤੋ ਜਿਹੜੀ ਅਬੋਹਰ ਵਾਲੇ ਵੱਡੇ ਘੋੜੇ ਦੀ ਬੱਚੀ ਆ, ਜਿਹੜੀ ਇਸ ਘੋੜੇ ਦੀ ਮਾਂ ਗੀ ਰਾਜ ਗੁਲਜਾਰ ਦੀ। ਤੇ ਪਿਓ ਇਹਦਾ ਆ ਗਿਆ ਦੋਸਤੋ ਬਾਦਲ ਵਾਲਾ, ਟਿੱਬੀ ਵਾਲਾ ਬਾਦਲ ਘੋੜਾ ਤੇ ਗੁਲਜਾਰ ਘੋੜੇ ਦਾ ਪੜੋਤਾ। ਜੇ ਕੋਈ ਮਿੱਤਰ ਪਿਆਰਾ ਇਸ ਘੋੜੇ ਤੋਂ ਸਟੱਡ ਸਰਵਿਸ ਲੈਣੀ ਚਾਹੁੰਦਾ ਤਾਂ ਬਾਈਆਂ ਨਾਲ ਫੋਨ ਤੇ ਗੱਲਬਾਤ ਕਰ ਲਿਓ। ਇਹ ਘੋੜਾ ਦੋਸਤੋ ਨਾਗਰੇ ਪਿੰਡ ਵਿੱਚ ਖੜਾ, ਬਰਨਾਲੇ ਜ਼ਿਲ੍ਹੇ ਦਾ ਪਿੰਡ ਆ ਜਾਂਦਾ ਦੋਸਤੋ, ਬਾਈ ਜੱਸੀ ਕੋਲ ਹੈ ਘੋੜਾ। ਤੇ ਜੇ ਕੋਈ ਮਿੱਤਰ ਪਿਆਰਾ ਇਸ ਘੋੜੇ ਤੋਂ ਸਟੱਡ ਸਰਵਿਸ ਲੈਣੀ ਚਾਹੁੰਦਾ ਤਾਂ ਬਾਈ ਨਾਲ ਫੋਨ ਤੇ ਗੱਲਬਾਤ ਕਰ ਲਿਓ। 31,000 ਰੁਪਈਆ ਫੀਸ ਆ, 68 ਇੰਚ ਇਸ ਘੋੜੇ ਦੀ ਹਾਈਟ ਆ ਦੋਸਤੋ। ਤੁਸੀਂ ਸਟੱਡ ਸਰਵਿਸ ਵਾਸਤੇ ਬਾਈ ਨਾਲ ਫੋਨ ਤੇ ਗੱਲਬਾਤ ਕਰ ਸਕਦੇ ਹੋ। ਤੇ ਬਾਕੀ ਜੇ ਕੋਈ ਮਿੱਤਰ ਪਿਆਰਾ ਆਪਣੇ ਚੈਨਲ ਤੇ ਕੋਈ ਐਡ ਲਗਵਾਉਣੀ ਚਾਹੁੰਦਾ ਆਪਣੇ ਘੋੜੇ ਸੇਲ ਪਰਚੇਜ ਦੀ ਜਾਂ ਕੋਈ ਸਟੱਡ ਸਰਵਿਸ ਦੀ, ਤਾਂ ਤੁਸੀਂ ਆਪਣੇ ਨਾਲ ਗੱਲਬਾਤ ਕਰ ਲਿਓ। ਆਪਣਾ ਨੰਬਰ ਵੀ ਸਕਰੀਨ ਤੇ ਚੱਲ ਰਿਹਾ ਦੋਸਤੋ, ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਵੀਡੀਓ ਵੇਖਣ ਲਈ ਸਾਰੇ ਮਿੱਤਰ ਪਿਆਰਿਆਂ ਦਾ ਧੰਨਵਾਦ।